ਜੇ ਵੀ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਖੀਰਲੇ ਚਰਜ ਜਿਸੀ ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੰਪੇਨ ਵੀ ਬੰਦ ਹੋ ਚੁੱਕੀ ਆ ਤੇ ਮੈਂ ਪਹਿਲਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੰਪੇਨ ਬੰਦ ਹੋਣ ਲੱਗੀ ਜਿਸ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਕੂਲੇਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਨੂੰ ਤੱਕਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸਿਹੜੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਏ ਤੇ ਮੈਂ ਗੱਲ ਕਰਵਾ ਕਿ ਇੱਕ ਇਰਰੇਵਲੈਂਟ ਪਾਰਟੀ ਉਹਨਾਂ ਦੇ ਇਰਰੇਵਲੈਂਟਿਕ ਲੀਡਰ ਤੇ ਇੱਕ ਇਰਰੇਵਲੈਂਟਿਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ elections ਦੀ ਤਾਰੀਖ ਨੂੰ ਦੇਖਦੇ ਹੋਏ ਆਮ ਆਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਲੀਡ ਨਾਲ ਸੀ ਜਿੱਤ ਪ੍ਰਾਪਤ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੰਦੀਪ ਰਵਾਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਇੱਕ ਜੇ ਮੈਂ ਕਹਾਂਗਾ ਕਿ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਬੋਲੋ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਬੋਲੋ ਫੈਲਾਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਪੀ ਚਾਰੇ ਤੇ ਦਲਿਤ ਪਾਈ ਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਪਰਲੇ ਕੁਝ ਨਹੀਂ ਹੈਗਾ ਸਾਡੇ ਆਮ ਆਦੀ ਪਾਰਟੀ ਦੀ ਸਰਕਾਰ ਦੇ ਚੇ ਮંત્રી ਸਹਿਬਾਨ ਉਹ ਚਾ ਐਮਐਲਏ ਸਹਿਬਾਨ ਉਹ ਚੈਸੀ ਗੱਲ ਕਰ ਲੀ ਜੇ ਲਾਲ ਚੰਦ ਜੀ ਦੀ ਬਲਕਾਰ ਜੀ ਦੀ ਤੇ ਹੁਣ ਜੋ ਮੈਨੂੰ ਟਾਰਗੇਟ ਕੀਤਾ ਗਿਆ ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਇੱਕ ਚਾਲ ਐਸਪਾਈਚਾਰੇ ਦੇ ਲੀਡਰਾਂ ਨੂੰ ਮੈਂ ਐਮਐਲਏ ਮੰਤਰੀ ਸਹਿਬਾਨ ਨੂੰ ਕਿੰਦਾ ਅਸੀਂ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਵਾਜ਼ ਦੀ ਪਾਰਟੀ ਪੂਰੇ ਪੰਜਾਬ ਵਿੱਚ ਐਸਪਾਈਚਾਰੇ ਦਲਿਤ ਪਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਉਹ ਇਸ ਗੱਲ ਕਰ ਲਈ ਏਜੀ ਵਿੱਚ ਏਜੀ ਆਫਿਸ ਵਿੱਚ ਦਰਾਖਾਵਾ ਕਰਨ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਢਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਵੀ ਇਹ ਕਿਉਂ ਅੱਗੇ ਨੂੰ ਬਾਦਰੇ ਨੇ ਕਿਉਂ ਤਰਕ ਕੀਤਾ ਦੇ ਲਈ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚਰੰਗਰੀ ਕੋਈ ਗੱਲ ਨਹੀਂ ਮੇਰਾ ਪੋਲੀਟਿਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਔਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਹੈ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਕੋਈ ਸੇਦੀਤੀ ਆ ਕਿਸੇ ਦੀ ਪੈਲ ਆ ਕਿਸੇ ਦੀ ਵਾਹ ਹੋਵੇਗੀ ਉਹ ਉਹਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ ਪੱਕੀ ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੈਟਫਾਰਮ ਤੇ ਤੁਸੀਂ ਇਹਦਾ ਸੁਰਫਲਟ ਕਰ ਰਹੇ ਹੋ ਜਿਸ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਇਹ ਤੁਮਾਨ ਹੈਗਾ ਇੱਕ ਨਾਰੀ ਜਾਤੀ ਦਾ ਔਰਤ ਜਾਤੀ ਦਾ ਉਸ ਸ਼ਖਸ ਦੀ ਇਹੋ ਜੀ ਮਾਨਸਿਕਤਾ ਹੋਵੇਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਣਾਂਦੇ ਨੇ ਆਪਣੇ ਆਪ ਨੂੰ ਜਰਨਲ ਕਹਿਣਾਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਇਹ ਲਾਂਦੇ ਨੇ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਾਂ ਦੇਣੇ ਕੀ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਖਾਸ ਕਰਕੇ ਲੇਡੀਜ਼ ਜਾਂ ਔਰਤਾਂ ਨੀਆ ਜੇ ਉਹਨਾਂ ਦਾ ਰਾਜਨੀਤਿਕ ਗੱਦ ਚ ਵਾਦਾ ਹੁੰਦਾ ਆ ਤਨਾ ਉਹਨਾਂ ਨੂੰ ਬਹੁਤ ਬਹੁਤ ਵਾਰ ਦਿੰਦਾ ਤਨਾ ਇਹੋ ਜਿਹੇ ਬਹੁਤ ਬਹੁਤ ਵਾਰ ਦਿੰਦਾ ਉਹਨਾਂ ਨੂੰ ਮੈਂ ਪੀਐਸ ਐਸਐਸ ਸੋਚ ਦੇ ਮਾਲਕ ਨੇ ਜਿਹੜੇ ਕਹਿੰਦੇ ਨੇ ਕਿ ਸਾਡੀ ਇਹ ਇਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਵਿਸਪਰਟ ਇਹੋ ਜਿਹਾ ਸਲਮਾਨ ਅਸੀਂ ਪੋਰਾ ਉਹੋ ਆਪਣੇ ਆਵਾ ਪੈਨਾ ਤੀਆਂ ਵਲ ਵਾਸਤੇ ਅਸੀਂ ਪਾਲਦੇ ਆ ਕੋਈ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪਾਚਾਰਨ ਤੇ इवन ਸਾਡੀ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫਰਟੀਲਿਟੀ ਹੈਗੀ ਆ ਕਿਉਂ ਇਹੋ ਜਿਹੀਆਂ ਹਰਕਤਾਂ ਇਹੋ ਜਿਹਾਂ ਸਾਦਸ਼ਾ ਸਿਰਫ ਖਬਰਾਂ ਚ ਰਹਿਣ ਲਈ ਕਰਨਗੇ ਸੀਓ ਨੂੰ ਕੋਈ ਐਕਸਪੈਕਟ ਨਹੀਂ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਉਹ ਆ ਜਾਣਗੇ ਹਾਲਾਂਕਿ ਮੇਰਾ ਮੇਰਾ ਕੋਈ ਮਨ ਨਹੀਂ ਸੀ ਆ ਜਾਣ ਦਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹ ਮੇਰੇ ਕੋਲ ਦੋ ਬੱਚੇ ਨੇ ਮੇਰੇ ਇੱਕ 5 ਇਅਰ ਓਲਡ ਇੱਕ 3 ਇਅਰ ਓਲਡ ਗਰਲ ਹੈ ਐਂਡ ਉਹਨਾਂ ਦੇ ਮਨ ਤੇ ਕੀ ਵਿੱਚ ਬਿਲਕੁਲ ਵੀ ਦੱਸੋ ਕੋਈ ਤੁਸੀਂ ਸ਼ਰਿਆਮ ਖੋਲਿਆ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ 'ਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੋ ਉਮੀਦ ਆ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੰਦਿਆਂ ਦੀ ਗੱਲ ਕਰੋ ਤੁਸੀਂ ਕਿਉਂ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ 'ਚ ਵੜ ਜਾਣਾ ਤੁਸੀਂ ਕੋਈ ਕਿਸੇ ਦੀ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆ ਅਸੀਂ ਕਾਹਦੇ ਨਾਲ ਲੜਾਈ ਲੜਦੇ ਆਪਾਂ ਦੱਸੋ ਬੜਾ ਸੁਨੇਹਾ ਆਉਣਾ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਵਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਅਲੰਤਨੀ ਸੇਕਤਰ ਹੁੰਦੇ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਕਿ ਅਸੀਂ ਧੀਆਂ ਪੇਣਾ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਐਦਾਂ ਰੋਲੀ ਆ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਰਹੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹਨਾਂ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਸਾਡੇ ਦੌਰ ਲਈ ਹੋਈ ਸੀ ਆਸਲੀ ਆਪਾਂ ਕਾਦੇ ਲੜਾਈ ਅਸੀਂ ਲੜ ਰਹੇ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸ ਮੰਤਰੀਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕੀ ਅੱਜ ਤਾਂ ਵਾਦਰਮ ਜੋਰ ਦੇ ਫੁੱਲ ਸਟਾਪ ਲਾਤਾ ਥੋੜੇ ਸੇਰਨਾ ਕਿਉਂ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਤੇ ਰਿਦਾ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਉਹ ਕੱਟ ਗੱਲ ਕਰੀ ਦੀ ਇਹ ਉਹ ਨਾਪ ਤੋਲ ਜਿਹੀ ਗੱਲ ਕਰੀ ਗਿਆ ਤੇ ਯੂ ਕੈਨ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੁਖੀ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜੀ ਹਰਕਤਾਂ ਤੇ ਪਹੁੰਚ ਕੇ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰ ਇਹੀ ਕੰਮਾਂ ਕਰਉ ਰਹਿ ਗਏ ਕਿਸੇ ਨੂੰ ਨੀਜੀ ਟਾਰਗੇਟ ਕਰ ਲੋ ਕਿਸੇ ਦੀ ਫੈਮਿਲੀ ਟਾਰਗੇਟ ਕਰ ਲੋ ਕਿਸੇ ਦੀਆਂ ਫੋਟੋਜ਼ ਵੀਡੀਓਜ਼ ਤੁਸੀਂ ਸਰਕੂਲੇਟ ਕਰ ਲੋ ਤੁਸੀਂ ਤੇ ਅਜੇ ਜਰਦਾਈਆਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਜੜੀ ਬਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ ਜੋਤੀ ਗੇਰੇ ਪੱਲਾ ਹੋ ਐਕਸ ਵਾਈ ਐਕਸ ਦੀ ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰ ਨਾਲ ਜੋੜ ਕੇ ਠੀਕੇ ਦੇ ਵਿੱਚ ਸੱਚ ਵਿੱਚ ਕੀਤਾ ਜਾ ਰਿਹਾ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉਤੋdit thevi ਹੋਏਗੀ ਸੁਖਸਾਲ ਹੋਏਗੀ ਖਰਾਜੀ ਖੁਸ਼ੀ ਹੋਏਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹਤੇ ਕੀ ਬਿੰਦੀ ਹੋਗੀ ਉਹਦਾ ਕੀ ਕਸੂਰ ਤੁਸੀਂ ਜੇ ਲੜਾਈ ਲਾਣੀ ਤੁਸੀਂ ਬੰਨਾਲਾ ਲੜੋ ਤੁਸੀਂ ਮੈਨੂੰ ਸਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਤੁਸੀਂ ਕਿਉਂ ਤੁਸੀਂ ਇੰਨੀ ਕਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਮਾਵਾਂ ਪੈਣਾ ਤੇ ਇਹਨੂੰ ਸੇ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੋ ਮੈਂ ਰਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਵਿਚਾਰੀ ਚ ਤੇ ਨਾਪਦੀ ਵਿਚਾਰੀ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਸੌਲਡ ਸਾਬ ਦਵਾਂਗੇ ਨਾ ਤੁਸੀਂ ਤਾਂ ਸਾਡੇ ਵੱਲੋਂ ਮੈਂ 10 ਸਾਲਾਂ ਦੀ ਰਿਕੁਐਸਟ ਕੰਪਲੀਟ ਚੱਲੀ ਗਈ ਹੈਗੀ ਇਨਵੈਸਟੀਗੇਸ਼ਨ ਜੇਲਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਮੈਂ ਜੇ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੈਂਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਨਾਂ ਦਾ ਨਾਮ ਨਹੀਂ ਲਿਆ ਮੈਂ ਪਾਇਲਨ ਹੋਈ ਹੈ ਵਿਕਰਮਜੀਤ ਜੀ ਦੇਖੋ